ਹੈਲੋ।
ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ।
ਆਪਣੇ ਨਾ ਆਉਣੀ ਸਵਾਰੀ ਰਾਤ ਦਸ ਨੂੰ, ਰਾਤ ਨੂੰ ਉਤਰਨਾ ਦੋ ਵਜੇ।
ਦਸ ਤਰੀਕ ਰਾਤ ਨੂੰ
ਦੋ ਵਜੇ ਉਤਰਨਾ।
ਦੋ ਵਜੇ ਉਤਰਨਾ ਹੈ ਅਤੇ ਆਪਾਂ ਨੌ ਨੂੰ ਜਾਣਾ ਪਊ ਇੱਥੋਂ।
ਨਾ ਨਾ, ਦਸ ਨੂੰ ਤੁਰਨਾ ਪੈਣਾ ਸ਼ਾਮ ਨੂੰ।
ਨਾ ਨਾ ਜੀ, ਦਸ ਤਰੀਕ ਦੀ।
ਰਾਤ ਨੂੰ ਉਤਰਨਾ ਨਾ ਦਸ ਨੂੰ।
ਉਹੀ ਮੈਂ ਕਹੀ ਜਾਂਦਾ ਨਾ ਜੀ।
ਦੋ ਵਜੇ ਰਾਤ ਨੂੰ ਉਤਰਨਾ ਨਾ ਦਸ ਵਜੇ।
ਦਸ ਤਰੀਕ ਹੈ ਜੀ।
ਦਸ ਤਰੀਕ ਤੇ ਦੋ ਵਜੇ ਰਾਤ ਨੂੰ ਉਤਰਨਾ ਹੈ।
ਰਾਤ ਨੂੰ ਦੋ ਵਜੇ। ਹਾਂ, ਤਾਂ ਉਹ ਫਿਰ ਨੌ ਨੂੰ ਜਾਣਾ ਪਊਗਾ ਨਾ, ਕਿਉਂਕਿ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਡੇਟ 'ਚ ਹੋਊਗੀ, ਚੇਂਜ ਹੋ ਜਾਂਦੀ ਨਾ।
ਨਹੀਂ ਯਾਰ, ਤੂੰ ਭੁਲੇਖਾ ਖਾਈ ਜਾਂਦਾ।
ਨਹੀਂ ਨਹੀਂ, ਤੁਸੀਂ ਮੈਂ ਸਮਝਣਾ ਵੀ ਦਸ ਤਰੀਕ ਤਾਂ ਨੌ- ਹੁਣ ਰਾਤ ਨੂੰ ਦੋ ਵਜੇ ਹੈ। ਰਾਤ ਨੂੰ ਦੋ ਵਜੇ ਜਿਹੜੇ ਦੋ ਵੱਜਣਗੇ, ਉਹ ਤਾਂ ਦਸ ਤਰੀਕ ਉਹ ਤੋਂ ਬਾਰਾਂ ਵਜੇ ਸਟਾਰਟ ਹੀ ਹੋਊਗੀ ਨਾ ਇਹ ਤਾਂ। ਦੋ ਘੰਟੇ।
ਆ ਤਾਂ ਉਹਦਾ ਉਦੋਂ ਤਾਂ ਗਿਆਰਾਂ ਹੋ ਜਾਊਗਾ।
ਆਹੋ, ਹੀ ਹੋ ਗਏ ਨਾ ਫਿਰ, ਜਾਂ ਤਾਂ ਗਿਆਰਾਂ ਵਜੇ, ਗਿਆਰਾਂ ਤਰੀਕ ਨੂੰ ਰਾਤ ਨੂੰ ਦੋ ਵਜੇ ਫਲ ਫਲਾਈਟ ਹੋਊਗੀ।
ਆਹੋ, ਉਹੀ ਆਖੀ ਜਾਂਦਾ ਵੀ ਜਦ ਆਪਾਂ ਹੁਣ ਅਮ, ਉਰੇ ਤੇ ਵੀ ਰਾਤ ਨੂੰ ਸ਼ਾਮ ਨੂੰ ਦਸ ਵਜੇ ਤੁਰਨਾ ਪੈਣਾ ਆਪਾਂ ਨੂੰ, ਵੀ ਦੋ ਵਜੇ ਆਪਾਂ ਰਾਤ ਦੇ ਉੱਥੇ ਪਹੁੰਚਣਾ ਹੈ।
ਤਿੰਨ ਵਜੇ ਉਹ ਇੱਥੋਂ ਦਸ ਮਿੰਟ।
ਉਹ ਹਿਸਾਬ ਲਾ ਲਾ।
ਨਹੀਂ ਨਹੀਂ, ਇੱਕ ਮਿੰਟ ਜੀ, ਪਹਿਲਾਂ ਤਾਂ ਇਹ ਦੱਸੋ ਵੀ ਫਲਾਈਟ ਕਿੱਦਣ ਹੈ, ਦਸ ਵਜੇ ਦਸ ਤਰੀਕ ਨੂੰ ਕਿ ਗਿਆਰਾਂ ਨੂੰ ਹੈ?
ਕਿੰਨੇ ਵਜੇ ਤੁਰਨਾ ਪਊਗਾ ਹੁਣ?
ਹੁਣ ਦਸ ਨੂੰ ਰਾਤ ਨੂੰ ਦੋ ਵਜੇ ਆ, ਹੁਣ ਤੂੰ ਵੇਖ ਲੈ ਵੀ ਉਹ ਗਿਆਰਾਂ ਚ ਪਾ ਲਾ ਤੇ ਜਾਂ ਦਸ ਚ ਪਾ ਲਾ, ਕਿਤੇ ਪਾ ਲਾ।
ਨਹੀਂ ਨਹੀਂ, ਦਸ ਤਰੀਕ ਨੂੰ ਹੈਗੀ ਹੈ ਤਾਂ ਫਿਰ ਨੌ ਨੂੰ ਜਾਣਾ ਪੈਣਾ ਅਤੇ ਆਪ।
ਨਹੀਂ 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 ਯਾਰ, ਦਸ ਨੂੰ ਸ਼ਾਮ ਨੂੰ ਤੁਰਨਾ ਪੈਣਾ ਆਪਾਂ ਨੂੰ।
ਅੱਛਾ ਚਲੋ ਠੀਕ ਹੈ, ਦਸ ਨੂੰ ਸ਼ਾਮ ਨੂੰ ਤੁਰੇ ਹਾਂ। ਦਸ ਨੂੰ ਰਾਤ ਨੂੰ, ਦਸ ਨੂੰ ਰਾਤ ਨੂੰ ਦੋ ਵਜੇ ਕਿਵੇਂ ਪਹੁੰਚਾਂਗੇ, ਤੁਸੀਂ ਮੈਨੂੰ ਇਹ ਦੱਸੋ।
ਹਾਂ, ਤੇ ਵੀ ਦੋ ਵਜੇ ਰਾਤ ਨੂੰ ਉਤਰਨਾ ਉਹਨਾਂ ਨੇ।
ਤੁਸੀਂ ਆਪ ਹੀ ਹਿਸਾਬ ਲਾਓ ਨਾ, ਜੇ ਆਪਾਂ ਰਾਤ ਮੰਨ ਲਓ।
ਕਿੰਨੇ ਘੰਟੇ ਕਿੰਨੇ ਘੰਟੇ ਲੱਗਦੇ ਆ?
ਚਲੋ ਘੰਟੇ ਵੀ ਛੱਡ ਦਿਓ ਜੀ, ਮੈਨੂੰ ਪਹਿਲਾਂ ਇਹ ਦੱਸੋ ਵੀ ਰਾਤ ਨੂੰ ਦੋ ਵਜੇ ਆਪਾਂ ਪਹੁੰਚਣਾ ਉੱਥੇ।
ਹਾਂ।
ਸ਼ਾਮ ਨੂੰ ਛੇ ਵਜੇ ਚੱਲੇ, ਦਸ ਤਰੀਕ ਨੂੰ ਸ਼ਾਮ ਨੂੰ ਛੇ ਵਜੇ ਪਹੁੰਚ ਚੱਲੇ ਇੱਥੋਂ।
ਹਾਂ।
ਅਤੇ ਆਪਾਂ ਦਸ ਤਰੀਕ ਨੂੰ ਰਾਤ ਨੂੰ ਦੋ ਵਜੇ ਕਿਵੇਂ ਪਹੁੰਚਾਂਗੇ, ਪਹਿਲਾਂ ਮੈਨੂੰ ਇਹ ਦੱਸੋ। ਰਾਤ ਨੂੰ ਜਦੋਂ ਬਾਰਾਂ ਰਾਤ ਨੂੰ ਵੱਜ ਗਏ, ਜਦੋਂ ਸ਼ਾਮ ਨੂੰ ਛੇ ਵਜੇ ਚੱਲੇ। ਅੱਜ
ਆਹ ਤੋਂ ਗਿਆਰਾਂ ਹੋ ਜੂ, ਐਂ ਗਿਣ ਲਾ ਤੂੰ ਹੋਰੋਂ ਗਿਣੀ ਜਾਂਦਾ, ਮੈਂ ਹੋਰੋਂ ਗਿਣੀ ਜਾਂਦਾ।
ਹਾਂ ਐਂ।
ਗੱਲ ਤਾਂ ਇਹ ਆ ਵੀ ਆਪਾਂ ਨੂੰ ਦਸ ਨੂੰ ਸ਼ਾਮ ਨੂੰ ਤੁਰਨਾ ਪੈਣਾ, ਵੀ ਰਾਤ ਨੂੰ ਦੋ ਵਜੇ ਉਤਰਨਾ।
ਨਹੀਂ ਮੈਂ
ਹੁਣ ਤੂੰ ਹਿਸਾਬ ਲਾ ਲਾ ਵੀ ਕਿਵੇਂ ਗਿਣਦਾ ਤੂੰ।
ਹਾਂ ਐਂ ਨਹੀਂ, ਪਰ ਤੁਸੀਂ ਤਰੀਕ ਸਹੀ ਨਹੀਂ ਨਾ ਦੱਸਦੇ ਪਏ, ਤਾਂ ਕਰਕੇ ਮੈਂ ਕਹਿ ਰਿਹਾ।
ਯਾਰ ਤਰੀਕ ਮੈਂ ਤੈਨੂੰ ਆਖੀ ਤਾਂ ਜਾਂਦਾ ਵੀ ਰਾ- ਸ਼ਾਮ ਨੂੰ ਦਸ ਵਜੇ ਤੁਰਾਂਗੇ ਤੇ ਰਾਤ ਨੂੰ ਦੋ ਵਜੇ ਉਤਰਨਾ।
ਹਾਂ।
ਹੁਣ ਤੂੰ ਵੇਖ ਲੈ ਤਾਂ ਉਹ ਗਿਆਰਾਂ ਵਾਲੀ ਗਿਣਨਾ ਕਿ ਦਸ ਵਾਲੀ ਰਾਤ ਗਿਣਨੀ ਹੈ।
ਛੇ ਵਜੇ, ਸ਼ਾਮ ਨੂੰ ਛੇ ਵਜੇ ਤੁਰ ਪਾਂਗੇ ਜੀ, ਇੱਕ ਡੇਢ ਵਜੇ ਤੱਕ ਉੱਥੇ ਪਹੁੰਚ ਜਾਂਗੇ ਆਪਾਂ।
ਹਾਂ, ਬਸ ਠੀਕ ਹੈ।
ਹਾਂਜੀ ਹਾਂਜੀ, ਇਹ
ਕਿੰਨੇ ਵਜੇ ਤੋਂ?
ਹਮ।
ਤਿੰਨ ਚਾਰ।